ਸਤਗੁਰੂ ਸਾਨੂੰ ਉਹ ਤੜਫ ਦਿਓ ਤੇਰਾ ਜਪਜੀ ਕੀ ਪੜ੍ਹੀਏ ਸਾਡੇ ਨੇਤਰ ਭੇਜ ਜਾਣ ਤੇਰੀ ਗੱਲ ਸੁਣੀਏ ਸਾਡੇ ਅੰਦਰ ਬੈਰਾਗ ਦੀ ਕਾਂ ਗੁੱਠੇ ਰਹਿਬਾਂ ਨੂੰ ਪੁੱਛਿਆ ਸੀ ਕਿਸੇ ਨੇ ਅਰੀਬੀਆ ਕਹਿੰਦੇ ਆ ਨਾ ਜੀ ਆਪਾਂ ਉਹਨੂੰ ਪੁੱਛਿਆ ਸੀ ਤੂੰ ਨਮਾਜ਼ ਕਦੋਂ ਪੜ੍ਹਨੀ ਹੈ ਖੁਦਾ ਦੇ ਆਉਣ ਤੋਂ ਪਹਿਲਾਂ ਖੁਦਾ ਦੇ ਆਇਆਂ ਜਾਂ ਖੁਦਾ ਦੇ ਜਾਣ ਤੋਂ ਬਾਅਦ ਰਹਿਬਾਂ ਹੱਸ ਪਈ ਅਸਲ 'ਚ ਹੈ ਰੀਬੀ ਹੱਸ ਬਈ ਕਹਿੰਦੀ ਜਦੋਂ ਆਉਂਦਾ ਉਦੋਂ ਹੀ ਪੜ੍ਹਨੀ ਆ ਉਹਨਾਂ ਨੇ ਕਿਹਾ ਵੀ ਕੀ ਨਿਸ਼ਾਨੀ ਹੈ ਜਦੋਂ ਆਉਂਦਾ ਉਹਦਾ ਕੋਈ ਕੋਈ ਨਿਸ਼ਾਨੀ ਹੈ ਕਹਿੰਦੀ ਹਾਂ ਜਦੋਂ ਆਉਂਦਾ ਮੇਰੀਆਂ ਤਣਾਵਾ ਖਿੱਚੀਆਂ ਜਾਂਦੀਆਂ ਨੇ ਮੇਰੇ ਲੂ ਲੂ ਵਿੱਚ ਕੋਈ ਚਰਨ ਹਰ ਛਿੜਦੀ ਏ ਆਪ ਮੁਹਾਰੇ ਮੇਰੀਆਂ ਅੱਖਾਂ 'ਚੋਂ ਨੀਰ ਨਿਕਲਣ ਲੱਗ ਪੈਂਦਾ ਆਪਣੇ ਪਿਆਰੇ ਦੀ ਯਾਦ ਕਰਕੇ ਬਸ ਉਦੋਂ ਹੀ ਮੇਰਾ ਨਮਾਜ਼ ਦਾ ਵੇਲਾ ਹੁੰਦਾ ਹੈ ਉਦੋਂ ਮੈਂ ਨਮਾਜ਼ ਪੜ੍ਹਦੀ ਆਂ